ਹਾਂਜੀ ਬਈ, ਕੀ ਹਾਲ ਨੇ ਆ? ਹੋਰ ਬਈ ਘਰ ਪਰਿਵਾਰ ਠੀਕ ਆ? ਜਾਨਵਰ ਵਗੈਰਾ ਸਾਰਿਆਂ ਦੇ ਓਕੇ ਹੋਣਗੇ, ਰੱਬ ਚੜ੍ਹਦੀ ਕਲਾ ਕਰੇ ਵਾਹਿਗੁਰੂ। ਤੇ ਆ ਗਏ ਬਈ ਆਪਾਂ ਇੱਧਰਲੇ ਘਰੇ, ਸੱਤ ਵਜਣ ਚ ਰਹਿੰਦੇ ਨੇ ਹਜੇ ਪੰਜ ਮਿੰਟ ਯਾਰ। ਅੱਜ ਆਪਾਂ ਆਪਣਾ ਚੀਨਾ ਵੀ ਛੱਡਣਾ ਹੈਗਾ। ਲਾਈਟਾਂ ਲੂਟਾਂ ਬਈ ਆਪਾਂ ਕਰਤੀਆਂ ਬੰਦ। ਤੇ ਖੁੱਡੇ ਦੀ ਆਪਾਂ ਚਾਬੀ ਲਈਏ ਚੱਕ ਮਿੱਤਰਾ। ਅੱਜ ਤਾਂ ਸੱਤ ਹੀ ਵੱਜ ਜਾਣਗੇ ਖੈਰ, ਹਜੇ ਪਹਿਲਾਂ ਮੈਂ ਛਤਰੀ ਲਾ ਤੀ ਬਈ, ਆ ਕੇ ਤੁਹਾਨੂੰ ਦਿਖਾਵਾਂ, ਚੈੱਕ ਕਰੋ। ਢੰਗ ਆਪਾਂ ਦਿੱਤਾ ਲਾ ਹੁਣ ਸਾਰੇ ਇਹਨਾਂ ਦਾ। ਮੈਂ ਇਹਨੂੰ ਬਿਠਾਵਾਂਗੇ ਯਾਰ ਛਤਰੀ ਤੇ ਇੱਕ ਦੋ ਮਿੰਟ, ਫਿਰ ਛੱਡਾਂਗੇ। ਇਹਦਾ ਕੰਮ ਔਖਾ ਕਰਦਾ ਇਹ ਫਿਰ ਕਈ ਵਾਰ। ਕਿੱਧਰ ਗਿਆ ਚੀਨਿਆ? ਓਏ ਚੀਨਿਆ, ਉਹ ਬੈਠਾ ਚੀਨਾ। ਤਾਹਾਂ ਜੇ ਬਹਿੰਦੇ ਨੇ ਸਾਰੇ ਚੜ ਚੜ ਕੇ। ਇਹ ਚੀਨਾ ਭੁੱਖਾ ਭੱਖਾ, ਦੇਖੀਏ ਵੀ ਕੀ ਗੱਲਬਾਤ ਹੈ। ਆ ਜਾ ਬਾਈ ਚੀਨਾ, ਹੰਬਾ ਜੇ ਘੱਟ ਨੇ ਯਾਰ। ਕੁਛ ਨਹੀਂ ਹੈਗਾ ਬਾਈ ਚੀਨੇ ਦੇ ਪੋਟੇ 'ਚ, ਸਾਰਾ ਕੁਛ ਖਿੱਚ ਰੱਖਿਆ ਨੇ ਸਾਰਾ ਕੁਛ। ਤੇ ਹੁਣ ਆਪਾਂ ਇਹਨੂੰ ਛੱਡਦੇ ਆ, ਫਿਰ ਉਹਦਾ ਛਾਤਰੀ ਤੇ ਬਿਠਾਵਾਂਗੇ ਇਹਨੂੰ। ਚੱਕ ਬਾਈ, ਛਾਤਰੀ ਤੇ ਗਿਆ ਬੈਠ। ਹੁਣ ਹੁਣ ਇਹ ਆਪੇ ਉੱਡ ਜੂਗਾ। ਚੱਲ ਪੰਜ ਚਾਰ ਮਿੰਟਾਂ ਤੱਕ, ਹਜੇ ਪਏ ਨੇ ਛੇ ਮਿੰਟ ਪਏ ਨੇ ਸੱਤ ਵੱਜਣ ਚ, ਕੋਈ ਨਾ ਉਦੋਂ ਇਹ ਉੱਡ ਜੂਗਾ। ਬਾਕੀ ਆਪਣੇ ਜਾਨਵਰ ਸੈੱਟ ਨੇ ਬਈ, ਟਰੇ ਟਰੂ ਗੰਦੀਆਂ ਕਰਕੇ ਇਹਨਾਂ ਨੇ। ਇਹਦਾ ਖੁੱਡੇ ਦੀ ਵੀ ਸਾਫ ਸਫਾਈ ਕਰਨ ਵਾਲੀ ਆ, ਹੁਣ ਕਰਦਾ ਮੈਂ। ਨਾਲੇ ਬਿੱਠਾਂ ਬੁੱਠਾਂ ਸਾਫ਼ ਕਰ ਦਿੰਦੇ ਇਹਨਾਂ ਦੀਆਂ, ਸਾਰਾ ਕੁਛ ਓਕੇ ਕਰਦੇ ਆ ਬਈ। ਤੁਹਾਨੂੰ ਮੈਂ ਵੀਡੀਓ ਕੰਟੀਨਿਊ ਕਰਕੇ ਦਿਖਾਉਣਾ। ਆ ਬੈਠਾ ਆਪਣਾ Kabootar, ਇਹਦਾ ਵੀ ਆਪਾਂ ਉਹ ਕਰਨਾ, ਇਹ ਵੀ ਆਪਾਂ ਡਾਉਣਾ। ਐ ਤੂੰ ਦੁਬਾਰਾ ਨੂੰ ਦੇਖੂੰਗਾ ਝੱਟ ਇਹਨੂੰ ਮੈਂ ਡਾਊਂਗਾ ਬਾਈ। ਬਾਕੀ ਹੋਰ ਸਾਫ ਸਫਾਈ ਕਰਨੀ ਆ ਯਾਰ। ਆਹ ਪਤਾ ਨਹੀਂ ਰਾਤ ਕੰਧ ਉੱਤੋਂ ਦੀ ਕੌਣ ਸਿੱਟ ਗਿਆ ਕੁਛ, ਖਾ ਖੂ ਕੇ ਸਿੱਟੇ ਹੁੰਦੇ ਨੇ ਜਵਾਕ ਹਾਂ ਕਰਕੇ। ਤੇ ਚੀਨਾ ਬਈ ਆਪਣਾ ਆਪੇ ਉੜ ਗਿਆ, ਉੜ ਗਿਆ ਚੀਨਾ। ਤੇ ਸੱਤ ਵਜੇ ਚ ਪੰਜ ਕੁ ਮਿੰਟ ਰਹਿੰਦੇ, ਉੜ ਗਿਆ। ਤਰਵੰਜਾ ਤਰਵੰਜਾ ਹੋਏ ਸੀਗੇ। ਆ ਜਾਂਦਾ, ਆ ਜਾਂਦਾ ਬਈ, ਇਧਰੋਂ ਆਊਗਾ। ਆ ਆਉਂਦਾ, ਥੱਪਾ ਤੁੱਪਾ ਨਹੀਂ ਮਾਰਿਆ ਇਹਨੇ, ਮਾਰੂਗਾ ਰਿਲੈਕਸ ਜਿਹਾ ਹੋ ਕੇ ਮਾਰੂਗਾ ਥੱਪਾ ਤਾਂ ਇਹ। ਆ ਫਿਰਦਾ ਬਈ, ਫਿਰ ਲੈ ਇਹਨੇ। ਚੱਲ ਇਹਨੂੰ ਟੈਂਪਰੇਚਰ ਤਾਂ ਹੁਣ ਠੀਕ ਹੀ ਅੱਜ ਖੈਰ, ਬਾਕੀ ਚੱਲ ਦੇਖਦੇ ਆ ਬਈ ਕੀ ਬਣਦਾ। ਮੈਂ ਸਾਫ ਸਫਾਈ ਕਰ ਲਾ ਯਾਰ ਖੁੱਡੇ ਦੀ, ਫਿਰ ਇਹਨੂੰ ਦਾਣੇ ਦੂਣੇ ਧਰੂੰਗਾ। ਕਰਦਾ ਮੈਂ ਵੀਡੀਓ ਕੰਟੀਨਿਊ ਸਾਫ ਸਫਾਈ ਕਰਕੇ, ਬਣੇ ਰਹੋ ਬਲੌਗ ਦੇ ਵਿੱਚ। ਅੱਜ ਦੇਖਦੇ ਚੀਨਾ ਕਿੰਨੇ ਕੁ ਵਜੇ ਤੱਕ ਦਿਖਾਉਂਦਾ ਝੱਟ। ਹਵਾ ਅੱਜ ਠੀਕ ਆ।
ਲਓ ਜੀ, ਸੱਤ ਵੱਜ ਕੇ ਪੰਦਰਾਂ ਮਿੰਟ ਹੋ ਗਏ ਤੇ ਬਈ Kabootar ਆਪਣਾ ਫਿਰਦਾ ਆ, ਤੇ ਦੋ Kabootar, ਤਿੰਨ Kabootar ਆ ਡਾ ਤੇ ਮੁੰਡੇ ਨੇ ਆਪਣੇ ਨੇ ਨਾਲ ਦੇ ਗਵਾਂਢੀ ਨੇ, ਤੇ ਆਪਣਾ Kabootar ਪੰਦਰਾਂ ਮਿੰਟ ਪਹਿਲਾਂ ਉੜਿਆ, ਵੀਹ ਮਿੰਟ ਤੇ ਬਾਅਦ ਚ ਡਾਏ ਨੇ। ਮੌਸਮ ਜਿਹਾ ਤਾਂ ਅੱਜ ਯਾਰ ਖਰਾਬ ਹੀ ਆ, ਖਰ ਕੋਈ ਏਡਾ ਸਾਫ਼ ਨਹੀਂ ਹੈਗਾ। ਚੱਲ ਫਿਰ ਵੀ ਇੱਕ ਵਾਰ ਡਾ ਤੇ ਆਪਾਂ ਦਾਣੇ ਇਹਨਾਂ ਨੂੰ ਪਾ ਦਈਏ ਜਿਹੜੇ ਆਪਣੇ ਦੂਜੇ ਨੇ ਬਈ। ਕਣਕ ਹੀ ਚੱਲਦੀ ਆ ਯਾਰ ਫਿਰ। ਚੱਕ ਬਈ, ਦਾਣੇ ਇਹਨਾਂ ਨੂੰ ਰੱਖ ਦਈਏ। ਪਿੱਲੀ ਇੱਟ ਵੀ ਪਾਉਣੀ ਇਹਨਾਂ ਨੂੰ ਅੱਜ, ਉਹ ਵੀ ਪਾਵਾਂਗੇ। ਆਪਣੇ ਨੂੰ ਦਾਣੇ ਰੱਖ ਦਈਏ। ਚੱਕੋ ਬਈ, ਚੋਬਰੋ ਖਾਓ ਦਾਣੇ। ਤੜਕੀ ਤੜਕੀ ਤਾਂ ਖਾਂਦੇ ਹੀ ਨਹੀਂ, ਉਹੀ ਉਹੀ ਆਉਣਗੇ ਬਚਿਆ ਜਾਂ ਖਾਣਗੇ। ਹਾਂ, ਉਹ Kabootar ਕਿਹੜਾ ਹੋਵੇ? ਕਮੰਡਲੀ ਆ। ਹਾਂ, ਕਮੰਡਲੀ ਆ। ਆ ਬਚਿਆ ਜਿਹੜੀ ਖਾਣਗੇ ਹੁਣ ਤਾਂ ਲਗਭਗ ਸਾਰੇ। ਬਚਾ ਜਿਹਾ ਹੀ ਵਧੀਆ ਹੋ ਗਿਆ ਦੂਜਾ ਆਪਣਾ। ਤੇ ਕਾਲ ਅੱਖੀ ਵੀ ਆ ਗਈ। ਆਹੀ ਆਪਣਾ Kabootar ਨੇ ਬਾਈ। ਆਪਾਂ ਯਾਰ ਆ ਜਿਹੜਾ ਖੁੱਡਾ, ਆਹ ਖੁੱਡਾ ਤਾਂ ਬਾਲਾ ਪਾਇਆ ਹੋਇਆ ਇਹਦੇ, ਉਹਦਾ ਕੰਧ ਕੱਢ ਦਾਂਗੇ। ਆਹ ਖੁੱਡਾ ਉਹਨਾਂ ਨੂੰ ਵਧਾ ਦਾਂਗੇ। ਇੱਧਰ ਤਾਂ ਮੁਰਗੀ ਰੱਖਣੇ ਨੇ, ਦਸ ਕੁ ਮੁਰਗੇ ਤਾਂ ਇੱਥੇ ਰਹਿ ਜਾਣਗੇ ਵਧੀਆ ਤਰੀਕੇ ਨਾਲ ਖੁੱਲੇ। ਬਸ ਇੱਧਰ ਇੱਧਰ ਉਹ ਕਰ ਦਾਂਗੇ। ਓਕੇ ਦੀ ਰਿਪੋਰਟ ਆ ਬਈ। ਹੁਣ ਉਹਨਾਂ ਨੂੰ ਪਾਣੀ ਵੀ ਧਰਦੀ, ਇਹਨਾਂ ਦਾ ਭਾਂਡਾ ਧੋ ਕੇ ਭਾਂਡਾ ਧੋ ਲਈਏ। ਮੈਂ ਅੱਜ ਯਾਰ ਯਾਰ ਇਹ ਕੰਮ ਤੇ ਮੈਨੂੰ ਆਇਆ ਵੀ ਮੈਂ ਬਾਰਾਂ ਕੁ ਵਜੇ ਮੁੜ ਆਉਂਗਾ ਵੀ ਕੰਮ ਤੋਂ ਜਾ ਕੇ। ਚੱਲ ਇੰਨੇ ਬਾਰਾਂ ਵਜੇ ਦਾ ਕੰਮ ਦੇਖ ਆਉਣਾ, ਉਹਦਾ ਮੁੜ ਕੇ ਉਰੀ ਆ ਜਾਊ, ਮੈਂ ਘਰੇ ਨਹੀਂ ਜਾਂਦਾ। ਉਰੇ ਆ ਕੇ Kabootar ਕਬੂਤਰ ਲਾ ਕੇ ਫੇਰ ਫੇਰ ਮੈਂ ਕੰਮ ਤੇ ਲੰਘ ਜੂੰਗਾ ਬਈ। ਐਂ ਕਰਨਾ ਪਊ ਫਿਰ ਹੁਣ, ਹੋਰ ਤਾਂ ਕੋਈ ਹੱਲ ਹੈ ਨਹੀਂ। ਜੇ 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 ਆ ਗਿਆ ਸਾਡਾ ਅਫਸਰ ਫੇਰ ਲੱਗਦਾ ਮੈਨੂੰ ਵੀ ਇਹ ਚੀਨਾ ਜਿਹਾ, ਚੱਲ ਜਿੱਥੇ ਬਹਿੰਦਾ ਭਾਈ ਉੱਥੇ ਸਹੀ। ਹੂੰ। ਆਹ ਪਾਣੀ ਵਾਲਾ ਬਾਈ ਭਾਂਡਾ ਵੀ ਜਮਾਂ ਡਨ ਕਰਤਾ।
ਚੱਕੋ ਬਾਈ ਖੁੱਡਾ ਤੇ ਖੁੱਡਾ ਚੈੱਕ ਕਰੋ। ਸੱਚ ਬਾਈ ਮੈਂ ਦੱਸਣਾ ਭੁੱਲ ਗਿਆ ਤੁਹਾਨੂੰ, ਖੁੱਡੇ ਸਾਫ ਸਫਾਈ ਚੈੱਕ ਕਰੋ, ਓਕੇ ਨਾ। ਖੁੱਡਾ ਆਪਾਂ ਕਰਤਾ ਇਹਨਾਂ ਦਾ ਸਾਫ, ਓਕੇ ਜਮਾ ਬਾਈ। ਇਹਨਾਂ ਨੂੰ ਦਾਣੇ ਲੈਣ ਲਈ ਹੁਣ ਖਾ, ਫਿਰ ਆਪਾਂ ਦਾਣੇ ਨਾਲ ਚੱਕ ਕੇ ਜਾਵਾਂਗੇ। ਤੇ ਬੱਚਾ ਆਪਣਾ ਜਮਾ ਇੱਕ ਨੰਬਰ ਬੈਠਾ, ਚੈੱਕ ਕਰੋ ਬੱਚਾ ਜਮਾ, ਬੱਚਾ ਆਪਣਾ ਓਕੇ ਬੈਠਾ ਹੈਗਾ। ਬਸ ਠੀਕ ਆ ਬਾਈ, ਫਿਰ ਕਰਦੇ ਆ ਫਿਰ ਵੀਡੀਓ ਕੰਟੀਨਿਊ ਯਾਰ। ਚੀਨਾ ਆਪਣਾ ਫਿਰਦਾ ਹੁਣ ਪਤਾ Kabootar ਉੜਿਆ, ਹੁਣ ਤਾਂ ਕੋਈ ਚੱਕਰ ਹੀ ਨਹੀਂ ਆਪਣੇ ਚੀਨੇ ਨੂੰ। ਮੈਂ ਪਹਿਲਾਂ ਇਕੱਲੇ Kabootar ਨੂੰ ਬੈਠਣ ਦੀ ਚੱਸ ਹੋ ਜਾਂਦੀ ਆ, ਜਦੋਂ Kabootar ਨਾਲ ਹੋਵੇ ਫੇਰ ਨਹੀਂ Kabootar ਛੇਤੀ ਬਹਿੰਦਾ ਹੁੰਦਾ। ਦਿਖਾਵਾਂਗੇ ਉਹਨੂੰ ਕਿੱਥੇ ਫਿਰਦਾ ਹੈ ਆਪਣਾ ਚੀਨਾ। ਉੱਚੇ ਆ ਫਿਰਦੇ ਨੇ, ਇਹ ਆਪਣਾ ਚੀਨਾ ਮੂਹਰੇ ਫਿਰਦਾ ਬਈ ਜਮਾ, ਇੱਧਰ ਵਗ ਗਿਆ, ਆ ਫਿਰਦਾ ਜਮਾ ਬਈ। ਪਿੱਛੇ ਆ ਤਿੰਨ Kabootar ਫਿਰਦੇ ਨੇ ਉਹ ਮੁੰਡੇ ਦੇ ਆਪਣੇ ਗੁਆਂਢੀ ਦੇ, ਤੇ ਮੂਹਰੇ ਆਪਣਾ ਚੀਨਾ ਫਿਰਦਾ। ਬਾ ਓਕੇ ਆ ਬਈ, ਕਰਦੇ ਆ ਵੀਡੀਓ ਕੰਟੀਨਿਊ ਆ ਕੇ। ਹੁਣ ਸਾਰਾ ਕੁਝ ਓਕੇ ਕਰ ਗਿਆ ਇਹਨਾਂ ਦਾ, ਦਾਣਾ ਪਾਣੀ ਦਾ ਖਾ ਲੈਣਗੇ ਆਪੇ ਦਾਣੇ ਦੂਣੇ ਆਪਦੇ। ਛਾਤਰੀ ਆਪਣੀ ਲੱਗੀ ਪਈ ਆ, ਮੈਂ ਕੰਮ ਤੇ ਜਾਵਾਂ ਨਹਾ ਨੂਹ ਕੇ। ਬਾਬਿਓ ਬਈ ਨੌ ਵੱਜ ਗਏ ਸਹੀ, ਤੇ ਆਪਣੇ ਵਾਲਾ ਚੀਨਾ ਯਾਰ ਫਿਰਦਾ ਤਾਂ ਹੈਗਾ, ਹੁਣ ਮੈਨੂੰ ਉੱਚਾ ਨਹੀਂ ਦਿੰਦਾ ਵੀ ਕਿਹੜਾ ਫਿਰਦਾ। ਉਹ ਫਿਰਦਾ ਇੱਕ ਦਾ ਬਈ ਉੱਚਾ ਜਮਾ, ਤੇ Kabootar ਤਾਂ ਫਿਰਦੇ ਨੇ ਯਾਰ। ਹੁਣ ਆਪਣੇ ਵਾਲਾ ਚੀਨਾ ਨਹੀਂ ਦਿਖ ਰਿਹਾ ਮੈਨੂੰ ਵੀ ਕਿਹੜਾ ਫਿਰਦਾ। ਆਹ ਫਿਰਦਾ ਸੱਚ ਬਈ ਆਪਣਾ Kabootar ਆ ਜਾਂਦਾ ਆ ਜਾਂਦਾ, ਸ਼ਾਇਦ ਤੁਹਾਨੂੰ ਵੀਡੀਓ 'ਚ ਨਾ ਦਿਖੇ। ਤੇ ਆਪਣਾ ਚੀਨਾ ਚੰਗਾ ਫਿਰਦਾ ਬਈ ਹਲੇ। Temperature ਸਾਰਾ ਤੀਹ ਕੁ ਦਾ ਹੀ ਆ, ਕੋਈ ਬਾਹਲਾ temperature ਨਹੀਂ ਹੈਗਾ। ਚਾਦਰੀ ਆਪਾਂ ਲਾ ਗਏ ਤੇ ਆਪਾਂ ਹੁਣ ਹੋ ਰਹੇ ਆ ਬਈ ਫਿੱਟ ਜਮਾ, ਤੇ ਨਹਾ ਨੂੰ ਕੇ ਜਮਾ ਓਕੇ। ਹੁਣ ਆਪਾਂ ਜਾਂਦੇ ਹਾਂ ਆਪਦੀ ਡਿਊਟੀ ਤੇ। ਮੈਂ ਹੁਣ ਬਾਰਾਂ ਵਜੇ ਹੀ ਆਉਂਗਾ, ਦੋ ਤਿੰਨ ਘੰਟੇ ਲਾ ਕੇ ਆਉਣਾ ਕੰਮ ਤੇ। ਬਾਰਾਂ ਵਜੇ ਆ ਕੇ ਫਿਰ ਚੈੱਕ ਕਰਦਾ ਇਹਨਾਂ ਸਿਸਟਮ ਕੀ ਆ। ਫਿਰ ਇਹਨੂੰ ਚੱਲ ਬਾਰਾਂ ਕੁ ਵਜੇ Kabootar ਬੰਨ ਦਾਂਗੇ ਯਾਰ। ਇੱਕ ਤਾਂ ਬਾਈ ਇਹ ਬੈਠਣ ਵੇਲੇ ਯਾਰ ਦਿੱਕਤ ਦਿੰਦਾ ਆਪਣਾ Kabootar. ਆਹ ਉਰੇ ਲੀਲੀ ਤਾਂ ਲੱਗੀ ਹੋਈ ਮੁੰਡੇ ਦੇ, ਬੈਠਣ ਵੇਲੇ ਉੱਥੇ ਬਹਿ ਜਾਂਦਾ, ਪਤਾ ਨਹੀਂ ਕੀ ਚੱਕਰ ਆ। ਇੱਕ ਦਿਨ ਪਹਿਲਾਂ ਬਹਿ ਗਿਆ ਸੀ, ਇੱਕ ਦਿਨ ਫੇਰ ਵੀ ਬਹਿ ਗਿਆ ਸੀ, ਦੋ ਤਿੰਨ ਵਾਰਾਂ ਬੈਠਿਆ ਯਾਰ। ਤੇ ਚਲੋ ਬਾਈ ਕਰਦੇ ਆ ਵੀਡੀਓ ਕੰਟੀਨਿਊ। ਤੇ ਹੁਣ ਤਾਂ ਬਸ ਆਪਣੇ ਜਾਨਵਰ ਸਾਰੇ ਓਕੇ ਨੇ, ਬੈਠੇ ਨੇ, ਤੇ ਇਹਨੂੰ ਉੱਡ ਲੈਣ ਦੇ ਚੀਨੇ ਇਹਨੂੰ, ਫਿਰ ਤਾਂ ਆਪਣਾ ਵਧੀਆ ਫਿਰਦਾ ਚੀਨਾ ਹਜੇ। ਤੇ ਆ ਕੇ ਮੈਂ ਕਰਦਾ ਬਾਰਾਂ ਵਜੇ ਵੀਡੀਓ ਕੰਟੀਨਿਊ, ਬਣੇ ਰਹੋ ਵੀਡੀਓ ਦੇ ਵਿੱਚ। ਹਾਂਜੀ ਬਾਈ, ਬਾਰਾਂ ਵੱਜ ਕੇ ਦਸ ਮਿੰਟ ਹੋ ਗਏ ਤੇ Kabootar ਬਾਰਾਂ ਵੱਜ ਕੇ ਦਸ ਮਿੰਟ ਹੋ ਗਏ ਬਈ, ਤੇ Kabootar ਆਪਣਾ ਫਿਰਦਾ ਕਿੱਥੇ ਫਿਰਦਾ ਉਹ ਦੇਖਦੇ ਫਿਰ ਆਪਣਾ। ਮੈਂ ਹੁਣੀ ਦੇਖ ਕੇ ਹਟਿਆ Kabootar ਬਈ, ਤੁਹਾਨੂੰ ਵੀ ਦਿਖਾਉਣਾ ਵੀ ਕਿੱਥੇ ਫਿਰਦਾ ਆਪਣੇ ਵਾਲਾ। ਆ ਆ ਨਹੀਂ ਹੈਗਾ ਆਪਣੇ ਵਾਲਾ Kabootar, ਆ ਫਿਰਦਾ ਬਈ ਜਮਾ ਤਾਂ ਆ ਫਿਰਦਾ, ਆ ਜਾਂਦਾ ਬਈ, ਇਹ ਆਪਣੇ ਵਾਲਾ ਹੀ ਆ। ਉਹ ਫਿਰਦਾ ਆਪਣਾ Kabootar ਆਪਣਾ ਬਾਈ ਜਮਾ ਓਕੇ ਫਿਰਦਾ, ਇੱਕ ਨੰਬਰ ਚੰਗਾ। ਮੈਂ ਹੁਣ ਕੰਮ ਤੋਂ ਆਇਆ, ਮੈਨੂੰ ਆਇਆ ਦੀ ਯਾਰ, ਮੈਂ ਕਿਹਾ ਚੱਲ ਮੈਂ ਦੁਬਾਰੇ ਵਗ ਜੂੰ ਕੰਮ ਤੇ। ਇਹਨੂੰ Kabootar ਨੂੰ ਬਿਠਾ ਬਿਠੂ ਕੇ ਇਹ Kabootar ਬੈਠੂਗਾ ਆਪਣਾ ਇੱਕ ਇੱਕ ਵਜੇ। ਆਪਣਾ Kabootar ਵਧੀਆ ਚੰਗਾ ਫਿਰਦਾ ਹਜੇ, ਕੋਈ ਗੱਲ ਨਹੀਂ, ਇਹਨੂੰ ਚੱਕਰਾਂ ਚੁੱਕਰਾਂ ਤਾਂ ਫਿਰਨ ਦੇ ਹਜੇ ਤਾਂ, ਹਜੇ ਤਾਂ ਬਹੁਤ ਵਧੀਆ ਫਿਰਦਾ ਉਹ ਫਿਰਦਾ ਤਾਂ ਆਹ ਫਿਰਦਾ ਬਾਈ ਉੱਪਰਲਾ ਜਿਹੜਾ ਮੂਹਰੇ ਤਾਹਾਂ ਵਾਲਾ ਉਹ ਆ ਮੂਹਰਲਾ, ਬਹੁਤ ਚੰਗਾ ਬਹੁਤ ਚੰਗਾ ਫਿਰਦਾ Kabootar ਆਪਣਾ। ਇੰਨੇ ਆਪਾਂ ਪੈਂਦੇ ਆ, ਪੈ ਕੇ ਰੈਸਟ ਕਰਦੇ ਆ, ਤੇ ਤੁਹਾਨੂੰ ਮੈਂ ਕਰਦਾ ਵੀਡੀਓ ਕੱਟ ਜੇ ਨਹੀਂ ਮੈਨੂੰ ਮਜ਼ਾ ਆਉਂਦਾ ਤਾਂ। ਹਾਂਜੀ ਬਈ, ਬਾਰਾਂ ਵੱਜ ਕੇ ਚਾਲੀ ਮਿੰਟ ਦਾ ਟਾਈਮ ਹੋ ਗਿਆ, ਤੇ Kabootar ਦੇਖੋ ਫਿਰਦੇ ਨੇ ਸਾਰੇ, ਤੇ ਆਪਣੇ ਨਾਲ ਵੀ Kabootar ਵੀ ਫਿਰਦਾ ਹਜੇ। ਨੀਵੇਂ ਆ ਗਿਆ ਸੀ ਯਾਰ, ਤੇ ਮੈਂ ਦੋ Kabootar ਬੰਨ ਤੇ ਮੈਂ ਯਾਰ ਨੀਵਾਂ ਗਿਆ ਤਾਂ ਬਹਿ ਜੇ। ਆਹ ਸਾਦਰੀ ਲੱਗ ਰਿਹਾ ਮੁੰਡੇ ਦੀ, ਹੈਪੀ ਦੀ, ਇਹ ਸਾਦਰੀ ਤੇ ਬਹਿ ਜਾਂਦਾ ਹੁੰਦਾ। ਹੁਣ ਫੇਰ ਉੱਚੇ ਚੜ ਗਿਆ ਯਾਰ, ਇੱਕ ਤਾਂ ਵਜਾਈ ਦਊਗਾ ਆਰਾਮ ਨਾਲ। ਬਾਕੀ ਦੇਖਦੇ ਆ ਕੀ ਹਿਸਾਬ ਕਿਤਾਬ ਆ, ਕਿੱਥੇ ਫਿਰਦਾ ਸਾਨੂੰ ਆਹ ਦਿਖਾ ਦਿੰਦਾ। ਆਹ ਫਿਰਦਾ ਬਾਈ, ਆਹ ਫਿਰਦਾ, ਆ ਜਾਂਦਾ ਬਾਈ ਦਾ ਸਾਨੂੰ ਦਿਖਾਉਣੇ ਆ ਬਾਈ Kabootar ਆਪਾਂ ਦੋ ਬੰਨ ਤੇ ਓਕੇ ਦੀ ਰਿਪੋਰਟ ਆ ਜਮਾ। ਕਰਦਾ ਵੀਡੀਓ ਕੰਟੀਨਿਊ ਜਦੋਂ ਬਹਿੰਦਾ। ਆ ਆਪਣੇ ਪਿੰਡ ਦਾ ਸਾਰੇ ਦਾ ਵਿਊ ਆ, ਚੈੱਕ ਕਰੋ, ਦਿਖਾਉਣਾ ਮੈਂ ਕਰਦਾ ਵੀਡੀਓ ਕੰਟੀਨਿਊ ਬਾਈ। ਇੱਕ ਵੱਜ ਗਿਆ ਬਾਈ, ਆਪਣੇ ਨਾਲ ਆ ਆਉਂਦਾ ਗਾ, ਚੈੱਕ ਕਰੋ। ਉੱਚੀ ਫੇਰ ਚੜ ਗਿਆ ਬਹਿੰਦਾ ਬਹਿੰਦਾ, ਮੈਨੂੰ ਐ ਮੈਂ ਬੈਠੂਗਾ ਯਾਰ। ਆ ਜਾਂਦਾ ਆਪਣੇ ਨਾਲ। ਉਹ ਟਾਈਮ ਹੋ ਗਿਆ ਪੂਰਾ ਇੱਕ ਦਾ, ਬੈਠਣਾ ਹੁਣ ਚਾਹੀਦਾ ਹੀ ਹੈ। ਫੇਰ ਉੱਚਾ ਹੋ ਗਿਆ ਬਹਿੰਦਾ ਬਹਿੰਦਾ ਜਾਂਦਾ ਜਾਂਦਾ, ਸਹੀ ਇੱਕ ਦਾ ਟਾਈਮ ਹੋ ਗਿਆ ਬਾਈ। ਦੇਖਦੇ ਯਾਰ, ਮੈਂ ਕੋਠੇ ਤੇ ਚੜਿਆ ਸੀ, ਮੈਂ ਚੱਲ ਬੈਠੂਗਾ, ਕਰਦਾ ਵੀਡੀਓ ਕੰਟੀਨਿਊ ਜੇ ਬਹਿੰਦਾ ਗਾ। ਹਲੇ ਤਾਂ ਲੱਗਦਾ ਨਹੀਂ ਮੈਨੂੰ ਬਹਿੰਦਾ ਸੁਭਾਅ, ਹੁਣ ਫੇਰ ਚੜ ਗਿਆ ਉੱਚੀ, ਹੁਣ ਫੇਰ ਚੱਕਰਾਂ 'ਚ ਹੋ ਗਿਆ ਜੇ, ਫੇਰ ਨਹੀਂ ਛੇਤੀ ਘੰਟਾ ਬਹਿੰਦਾ। ਆ ਫਿਰ ਤਾਂ ਮੈਂ ਕਰਦਾ ਵੀਡੀਓ ਕੰਟੀਨਿਊ ਬਈ ਜਦੋਂ ਬਹਿੰਦਾ। ਲਓ ਜੀ, ਇੱਕ ਵੱਜ ਕੇ ਪੱਚੀ ਮਿੰਟ ਹੋ ਗਏ, ਆਪਣੇ ਨਾਲ ਚੀਨਾ ਬਈ ਆ ਕੇ ਬਹਿ ਗਿਆ।
ਆਓ ਬੈਠਾ, ਉਹ ਬੈਠਾ, ਚੈੱਕ ਕਰੋ ਬਈ। ਚੁੰਝ ਚੰਜ ਤਾਂ ਨਹੀਂ ਪੱਟੀ, ਉਹ ਠੀਕ ਬੈਠਾ ਹੈਗਾ ਆਪਣਾ, ਆ ਕੇ ਬਹਿ ਗਿਆ। ਚਲੋ ਜੀ, ਇਹਨੂੰ ਦਸ ਮਿੰਟ ਬੈਠਣ ਦੋ, ਫਿਰ ਮੈਂ ਉਹਨੂੰ ਲਾਉਣਾ, ਲਾ ਕੇ ਤੁਹਾਨੂੰ ਵੀ ਦਿਖਾਉਣਾ ਵੀ ਕਿਵੇਂ ਬੈਠਾ। ਉਹਦਾ ਲੱਗਿਆ ਤਾਂ ਜ਼ੋਰ ਹੈਗਾ Kabootar ਥੋੜ੍ਹਾ ਜਿਹਾ। ਅਰੇ ਇਹਦਾ ਹੀ ਆਪਾਂ ਨੂੰ ਵੀਡੀਓ ਦੇ ਵਿੱਚ ਥੱਲੇ ਸਿੱਟ ਲਏ, ਪਰ Kabootar ਉੱਡਿਆ ਵਧੀਆ ਅੱਜ, ਐ ਇੰਨਾ ਕੁ ਵਧੀਆ ਹੋ ਗਿਆ ਛਾਤਰੀ ਤੇ ਸਿੱਧਾ ਛਾਤਰੀ ਤੇ ਆ ਗਿਆ ਆਪਣੀ ਤੇ, ਨਹੀਂ ਛਾਤਰੀ ਤੇ ਆਉਂਦਾ ਨਹੀਂ ਸੀ ਇਹ। ਕਰਦਾ ਬਈ ਵੀਡੀਓ ਕੰਟੀਨਿਊ, ਤੁਹਾਨੂੰ ਦਿਖਾਉਣਾ ਫਿਰ ਲਾ ਕੇ ਉਹਨੂੰ ਦਸ ਕੁ ਮਿੰਟ ਬੈਠਣ ਦੇ ਹੋਰ ਛਾਤਰੀ ਤੇ, ਮੈਂ ਤੁਹਾਨੂੰ ਦਿਖਾਉਣਾ ਵੀ ਕਿਵੇਂ ਆ ਨਾ। ਇਹਨੂੰ ਦਸ ਕੁ ਮਿੰਟ ਰੈਸਟ ਹੋ ਜੀ, ਪਾਣੀ ਪੂਣੀ ਇਹਨੂੰ ਫੇਰ ਪਿਆਵਾਂਗੇ ਬਿਠਾ ਕੇ ਥੱਲੇ।